ਸਤਿਗੁਰੂ ਜੀ ਇੱਕ ਵਾਰ ਅਨੰਦਪੁਰ ਸਾਹਿਬ ਦਰਬਾਰ ਲਾਈ ਬੈਠੇ ਸਨ ਕਿ ਇੱਕ ਕਲੰਦਰ ਰਿੱਛ ਤੇ ਬਾਂਦਰ ਲੈ ਕੇ ਤਮਾਸ਼ਾ ਕਰਨ ਲੱਗ ਗਿਆ। ਗੁਰੂ ਜੀ ਦਾ ਚੋਰ ਬਰਦਾਰ ਸਿੱਖ ਭਾਈ ਕੀਰਤੀਆ ਇਹ ਤਮਾਸ਼ਾ ਵੇਖ-ਵੇਖ ਬੜਾ ਹੀ ਹੱਸੇ। ਸਤਿਗੁਰੂ ਜੀ ਨੇ ਕਿਹਾ, "ਭਾਈ ਕੀਰਤੀਆ, ਪਤਾ ਇਹ ਕੌਣ ਐ? ਬਹੁਤਾ ਨਹੀਂ ਹੱਸੀਦਾ।" ਕੀਰਤੀਏ ਨੇ ਪੁੱਛਿਆ, "ਦੱਸੋ ਇਹ ਕੌਣ ਐ?" ਭਾਈ ਕੀਰਤੀਆ, ਇਹ ਤੇਰਾ ਪਿਤਾ ਏ। ਗੁਰੂ ਜੀ ਦੀ ਇਹ ਗੱਲ ਸੁਣ ਕੇ ਭਾਈ ਕੀਰਤੀਆ ਗੁੱਸੇ ਹੋ ਕੇ ਤੁਰ ਪਿਆ। ਕਹਿਣ ਲੱਗਾ, ਜੇ ਤੁਹਾਡੀ ਸਿੱਖੀ ਸਦਕਾ ਰਿੱਛ ਹੀ ਬਣਨਾ ਹੈ ਤਾਂ ਇਸ ਦਾ ਕੀ ਲਾਭ? ਮੇਰਾ ਪਿਤਾ ਗੁਰੂ ਹਰਿ ਰਾਏ ਜੀ ਦਾ ਚੋਰ ਬਰਦਾਰ ਤੇ ਵੱਡਾ ਗੁਰੂ ਘਰ ਦਾ ਸਿੱਖ ਸੀ। ਗੁਰੂ ਜੀ ਨੇ ਉਸ ਨੂੰ ਬੜੇ ਪਿਆਰ ਨਾਲ ਸਮਝਾਇਆ ਕਿ ਤੇਰਾ ਪਿਤਾ ਸਿਦਕੀ ਸਿੱਖ ਤੇ ਗੁਰੂ ਕੀ ਸੇਵਾ ਵੀ ਕਰਦਾ ਰਿਹਾ ਸੀ, ਪਰ ਸਿੱਖ ਸੰਗਤ ਵੀ ਤਾਂ ਗੁਰੂ ਦਾ ਰੂਪ ਹੀ ਹੁੰਦੀ ਹੈ। ਇਸ ਗੱਲ 'ਤੇ ਉਸ ਨੂੰ ਭਰੋਸਾ ਨਹੀਂ ਸੀ। ਇੱਕ ਦਿਨ ਤੇਰੇ ਪਿਤਾ ਭਾਈ ਸੋਭਾ ਰਾਮ ਪ੍ਰਸ਼ਾਦ ਵਰਤਾ ਰਹੇ ਸਨ ਕਿ ਇੱਕ ਸਿੱਖ ਭਾਈ ਧੰਨਾ ਜੱਟ ਘੱਟੇ ਮਿੱਟੀ ਵਿੱਚ ਲਿੱਬੜਿਆ ਹੋਇਆ ਪ੍ਰਸ਼ਾਦ ਲੈਣ ਆਇਆ। ਉਸ ਨੂੰ ਅੱਗੇ ਜਾਣ ਦੀ ਕਾਹਲ ਸੀ ਤੇ ਉਸ ਨੇ ਜ਼ਰਾ ਅੱਗੇ ਹੋ ਕੇ ਪ੍ਰਸ਼ਾਦ ਛੇਤੀ ਲੈਣ ਦਾ ਯਤਨ ਕੀਤਾ। ਅੱਗੇ ਵਧਦਿਆਂ ਵੇਖ ਕੇ ਕਿਹਾ, ਰਿੱਛ ਵਾਂਗ ਅੱਗੇ ਹੀ ਵਧੀ ਆਉਨਾ ਏਂ। ਅੱਗੋਂ ਸਿੱਖ ਨੇ ਕਿਹਾ, ਅਕਾਲ ਪੁਰਖ ਤੈਨੂੰ ਰਿੱਛ ਹੀ ਬਣਾਵੇ। ਸੋ ਇਸ ਸਿੱਖ ਦੇ ਬਚਨ ਦਾ ਨਤੀਜਾ ਏ ਕਿ ਇਸ ਨੂੰ ਰਿੱਛ ਹੀ ਬਣਨਾ ਪਿਆ ਏ, ਪਰੰਤੂ ਹੁਣ ਇਹ ਛੇਤੀ ਹੀ ਮਰ ਜਾਵੇਗਾ ਤੇ ਤੇਰਾ ਪਿਤਾ ਫੇਰ ਆਦਮੀ ਜੂਨੇ ਪੈ ਕੇ ਗੁਰੂ ਘਰ ਦੀ ਸਿੱਖੀ ਕਮਾ ਕੇ ਮੁਕਤ ਹੋਵੇਗਾ। ਇਸ ਪਿੱਛੋਂ ਕੀਰਤੀਏ ਨੂੰ ਕਿਹਾ, ਇਸ ਨੂੰ ਕੁਣਕਾ ਖਵਾ। ਉਸ ਨੇ ਕੜਾਹ ਪ੍ਰਸ਼ਾਦ ਉਸ ਅੱਗੇ ਰੱਖਿਆ, ਜਿਸ ਨੂੰ ਖਾਂਦੇ ਹੀ ਉਸ ਦੇ ਪ੍ਰਾਣ ਪੰਖੇਰੂ ਹੋ ਗਏ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ ਹੈ ਤਾਂ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਕਰ ਦਿਓ।